ਉਹਨਾਂ ਨੂੰ ਤੱਤੀ ਵਾਰ ਆਖੋ ਸਤਨਾਮ। ਤੇ ਜਿਹੜੇ ਇੱਧਰ ਉੱਧਰ ਹੋ ਗਏ, ਰੱਬ ਨੂੰ ਛੱਡ ਕੇ, ਰੱਬ ਨੂੰ ਛੱਡ ਕੇ ਹੋਰ ਪਾਸੇ ਚਲੇ ਗਏ, ਉਹਨਾਂ ਲਈ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਉਹ ਜਿਹੋ ਜਿਹਾ ਕਰਨਗੇ, ਉਹੋ ਜਿਹਾ ਭਰਨਗੇ। ਪਰ ਜਿਹੜਾ ਇਸ ਗੁਰੂ ਨਾਨਕ ਦੇ ਚਰਨਾਂ ਨਾਲ, ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜਿਆ ਰਿਹਾ, ਤੇ ਸਾਧ ਸੰਗਤ ਜੀ, ਤੇ ਫਿਰ ਉਹਦਾ ਬਾਲ ਵਿੰਗਾ ਨਹੀਂ ਹੋਵੇਗਾ, ਬਾਲ ਵਿੰਗਾ ਨਹੀਂ ਹੋਵੇਗਾ। ਨਾ ਰੱਬ ਹੋਣ ਦੇਵੇ। ਸੱਚ ਜਾਣੋ, ਬਾਹੇ ਪਕੜ ਕੱਢ ਲੀਨੇ ਆਪਣੇ ਗ੍ਰਹਿ, ਅੰਧ ਕੂਪ ਤੇ ਮਾਇਆ। ਬਾਂਹ ਪਕੜ ਕੱਢ ਲਈ, ਆਪਾਂ ਨੂੰ ਦੂਰ ਨਹੀਂ ਜਾਣਾ ਦੇਵੇਗਾ। ਅੱਜ ਜੇ ਜੋ ਰੱਬ ਨੇ ਦਿਖਾਇਆ, ਉਹ ਉਹਨਾਂ ਦੇ ਪਿਆਰੇ ਪੁੱਤਰ ਦਾ ਜਨਮ ਦਿਨ ਅੱਜ, ਤੇ ਮੇਰਾ ਕਲਗੀਆਂ ਵਾਲਾ ਪਾਤਸ਼ਾਹ ਨਾ ਆਊਗਾ? ਇਹ ਆਉਂਦਾ ਉੱਥੇ ਹੈ ਜਿੱਥੇ ਸੰਗਤਾਂ ਦੇ ਸਾਰਿਆਂ ਦੀਆਂ ਆਵਾਜ਼ਾਂ ਹੋਣ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਅੱਜ ਤੁਸੀਂ ਵੀ ਆਪ ਕਿਰਪਾ ਕਰਿਓ। ਉੱਥੇ ਆਪ ਕਿਰਪਾ ਕਰਦੇ ਨੇ। ਫਿਰ ਮੇਰੇ ਪੂਰੇ ਗੁਰੂ ਨੇ ਹੁਕਮ ਦਿੱਤਾ ਹੈ। ਦੇਖੋ, ਹੁਕਮਨਾਮਾ ਸਾਹਿਬ ਵੀ ਹੋਇਆ ਨਾ, ਗੁਰ ਪੂਰੇ, ਗੁਰ ਪੂਰੇ ਕਿਰਪਾ ਧਾਰੀ ਪ੍ਰਭ ਪੂਰੀ ਕਰ ਇਸ਼ਨਾਨ ਗ੍ਰਹਿ ਆਏ ਆਨੰਦ ਮੰਗਲ। ਅਖੀਰਲੀਆਂ ਪੰਕਤੀਆਂ ਪਤਾ ਕੀ? ਬਿਘਨ ਵਿਨਾਸ਼ਨ।